ROMI ਨੇ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਵਿੱਚ ਨਸ਼ੇ ਨੂੰ ਲੈ ਕੇ ਕੀਤੀ ਗਈ ਕੁੱਟਮਾਰ ਬਾਰੇ ਅਤੇ ਪੰਜਾਬ ਸਰਕਾਰ bhagwant mann ਬਾਰੇ ਕੀ ਗੱਲਬਾਤ ਕੀਤੀ, ਸੁਣੋ ਇਹ LIVE। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰਨਾ ਜੀ।
ਪਹਿਲਾਂ ਤਾਂ ਮੈਂ ਇੱਕ ਵੀਡੀਓ ਦੀ ਗੱਲ ਕਰ ਲਈ ਆਪਾਂ। ਮੇਰੇ ਇੱਥੇ ਵੀਡੀਓ ਪਾਈ ਗਈ ਸੀ ਪੇਜ ਦੇ ਉੱਤੇ, ਜੋ ਪ੍ਰੋਫਾਈਲ ਤੇ ਜਿਹੜੀ ਉਹ ਵੀਡੀਓ ਸੀਗੀ, ਉਹ ਇੱਕ ਆਪਣੇ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਅੰਮ੍ਰਿਤਸਰ ਦੀ ਬਾਹਰਲੀ ਸਾਈਡ ਤੇ ਜਿੱਥੇ ਜੋੜਾ ਘਰ ਬਣਿਆ ਹੋਇਆ, ਉੱਥੇ ਇੱਕ ਕਿਸੇ ਵੀਰ ਦੀ ਜੇਬ ਦੇ ਵਿੱਚੋਂ ਕੂਲ ਲਿਪ, ਜਿਹਨੂੰ ਤੁਸੀਂ ਕਹਿੰਦੇ ਹੋ ਭਾਈ, ਜਿਹੜੀ ਪਤਾ ਨਹੀਂ ਬੁੱਲ੍ਹਾਂ ਬੱਲਾਂ ਤੇ ਲੱਗਦੀ ਆ, ਉਹ ਉਹਦੀ ਪੁੜੀ ਨਿਕਲੀ ਤੇ ਇੱਕ ਸਿੰਘ ਨੇ ਜੋ ਆਪਣੇ ਆਪ ਨਾ ਤਾਂ ਉਹ ਟਾਕ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਭਾਈ ਉੱਥੇ ਦੀ ਜਿਹੜੀ ਫੋਰਸ ਆ ਉਹਨਾਂ ਵੱਲੋਂ ਫੜਿਆ ਗਿਆ ਉਹ, ਨਾ ਹੀ ਉਹ ਬੰਦੇ ਦੀ ਸ਼ੁਰੂ ਦੇ ਵਿੱਚ ਵੀਡੀਓ ਆਪਣੇ ਨੂੰ ਦੇਖਣ ਨੂੰ ਮਿਲੀ ਆ ਜਿਹਦੇ ਵਿੱਚ ਉਹ ਬੰਦਾ ਹੋ ਸਕਦਾ ਵੀ ਉਹ ਕਿਤੇ ਬਾਹਰ ਖੜਿਆ ਹੋਵੇ, ਉੱਥੇ ਜਾਣ ਕੇ ਲਿਆਂਦਾ ਹੋਵੇ, ਕਿਉਂਕਿ ਦੋ ਤਿੰਨ ਜਿਹੜੇ ਇਦਾਂ ਦੇ ਕੇਸ ਹੋਏ ਨੇ ਨਾ ਪੰਜਾਬ ਦੇ ਵਿੱਚ, ਉਹ ਇਦਾਂ ਹੀ ਹੋਏ ਨੇ ਵੀ ਇੱਕ ਵੀਡੀਓ ਜਿਹੜੇ ਬਲੌਗਰ ਨੇ ਆਪਣੇ ਆਪ ਨੂੰ ਹਾਈਲਾਈਟ ਕਰਨ ਲਈ ਉਹ ਉੱਥੇ ਲਿਆ ਕੇ ਵੀਡੀਓ ਬਣਾਉਂਦੇ ਨੇ ਭਾਈ। ਹੁਣ ਰੌਲਾ ਕੀ ਆ, ਕੁਛ ਕੁ ਬੁੱਧੀਜੀਵੀ ਨੇ ਉਹਨਾਂ ਤੇ ਕਮੈਂਟ ਕੀਤੇ ਵੀਡੀਓ ਤੇ, ਲਿਖਦੇ ਨੇ ਜੀ, ਕਹਿੰਦੇ ਬਹੁਤ ਵਧੀਆ ਕੀਤਾ ਕੁੱਟਿਆ, ਬਹੁਤ ਵਧੀਆ ਕੀਤਾ ਜੀ, ਇਹ ਕੁਛ ਨਹੀਂ ਕਰਨਾ ਚਾਹੀਦਾ ਸੀਗਾ। ਹੁਣ ਉਸ ਜਿਹੜੇ ਬੁੱਧੀਜੀਵੀਆਂ ਨੂੰ ਮੇਰਾ ਇੱਕ ਸਵਾਲ ਆ, ਅੱਜ ਦੇ ਟਾਈਮ ਜੋ ਆਪਣੀ ਕੌਮ ਦਾ ਹਾਲ ਆ ਨਾ, ਜੋ ਆਪਣੇ ਸਿੱਖਾਂ ਦਾ ਆਪਣਾ ਹਾਲ ਆ, ਵੀ ਅੱਜ ਸਾਨੂੰ ਕਿਸੇ ਟਾਈਮ ਇੱਕ ਪਹਿਚਾਣ ਸਾਡੀ ਪ੍ਰੈਕਟੀਕਲ ਤੌਰ ਦੇ ਉੱਤੇ ਹੁੰਦੀ ਸੀਗੀ ਵੀ ਜਿੱਥੇ ਇਹ ਕਿਹਾ ਜਾਂਦਾ ਸੀਗਾ ਵੀ ਭਾਈ ਜਿੱਥੇ ਜੀ ਸਿੱਖ ਨਿਕਲਦੇ ਨੇ ਜਾਂ ਅੰਮ੍ਰਿਤਧਾਰੀ ਸਿੱਖ ਨਿਕਲਦੇ ਨੇ, ਜਿਨ੍ਹਾਂ ਦੇ ਚੋਲੇ ਵੀ ਪਾਏ ਹੋਏ ਨੇ, ਜੋ ਗੁਰੂ ਸਾਹਿਬ ਨੂੰ ਮਤਲਬ ਜਾਣੀ ਕਿ ਅੰਮ੍ਰਿਤ ਜਿਹਨੇ ਛਕੇ ਹੋਏ ਨੇ, ਵੀ ਉਹਨਾਂ ਨੂੰ ਇੱਕ ਚੰਗੀ ਨਿਗਾਹ ਨਾਲ ਦੇਖਿਆ ਜਾਂਦਾ ਸੀਗਾ, ਉਹਨਾਂ ਤੇ ਇੱਕ ਯਕੀਨ, ਇੱਕ ਭਰੋਸਾ, ਇੱਕ ਸਿਕਿਉਰਿਟੀ ਫੀਲ ਕੀਤੀ ਜਾਂਦੀ ਸੀਗੀ ਵੀ ਭਾਈ ਇਹ ਬੰਦੇ ਗੁਰੂ ਦੇ ਸਿੱਖ ਨੇ, ਜੋ ਪੁਰਾਣਾ ਇਤਿਹਾਸ ਸੀਗਾ ਵੀ ਇਹਨਾਂ ਤੇ ਅਸੀਂ ਯਕੀਨ ਕਰ ਸਕਦੇ ਹਾਂ। ਪਰ ਅੱਜ ਦੇ ਟਾਈਮ ਦੇ ਵਿੱਚ ਇਹੋ ਜਿਹਾ ਹਾਲ ਹੋ ਚੁੱਕਿਆ ਆਪਣੀ ਕੌਮ ਦਾ ਵੀ ਜੇ ਕੋਈ ਬੰਦਾ, ਤੁਸੀਂ ਤਕਰੀਬਨ ਵੀਡੀਓ ਦੇਖੀ ਹੋਣੀ, ਬੜੀਆਂ ਵੀਡੀਓ ਬਣ ਬਣ ਸਾਡੇ ਕੋਲ ਪਹੁੰਚਦੀਆਂ ਨੇ, ਜਿਹੜੇ ਪੰਜਾਬ 'ਚ ਬੈਠੇ ਨੇ ਆਪਣੇ ਵੀਰ, ਉਹ ਬੜੀਆਂ ਵੀਡੀਓ ਭੇਜਦੇ ਰਹਿੰਦੇ ਨੇ, ਕਹਿੰਦੇ ਯਾਰ ਆਹ ਦੇਖੋ ਕੀ ਹੋ ਰਿਹਾ। ਹੁਣ ਅਸੀਂ ਇੱਥੇ ਬੈਠ ਕੇ ਬੋਲ ਦਿੰਦੇ ਹਾਂ ਖੁੱਲ੍ਹ ਕੇ ਪੂਰਾ, ਪੰਜਾਬ ਵਾਲੇ ਵੀਰ ਬੋਲਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਚੀਜ਼ ਪਿੱਛੇ ਘੁੱਟਿਆ ਜਾਂਦਾ। ਬੜੇ ਦਰਦ ਰੱਖਦੇ ਨੇ ਬੰਦੇ ਆਪਣੀ ਕੌਮ ਲਈ, ਆਪਣੇ ਲੋਕਾਂ ਲਈ, ਪਰ ਉਹਨਾਂ ਨੂੰ ਉਹ ਚੀਜ਼ ਪਿੱਛੇ ਘੁੱਟਿਆ ਜਾਂਦਾ, ਇੱਕ ਕਿਸਮ ਦਾ ਉਹਨਾਂ ਨੂੰ ਬਲੌਕ ਕੀਤਾ ਜਾਂਦਾ, ਭਾਈ ਤੁਸੀਂ ਬੋਲਿਓ ਨਾ। ਜੋ ਅੱਜ ਦੇ ਟਾਈਮ 'ਚ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਆਪਣੇ ਅੱਖਾਂ ਦੇ ਮੂਹਰੇ ਸਾਹਮਣੇ ਆ ਰਿਹਾ, ਉਹ ਕਿਉਂ ਆਪਣੇ ਧਰਮ ਦੇ ਵਿੱਚੋਂ ਲੋਕ ਦੂਜੇ ਧਰਮ ਦੇ ਵਿੱਚ ਜਾ ਰਹੇ ਨੇ। ਮੈਂ ਇਹ ਨਹੀਂ ਕਹਿੰਦਾ ਵੀ ਉਹ ਜਿਹੜੀ ਚੀਜ਼ ਹੋਈ ਹੈ ਸਹੀ ਹੋਈ ਹੈ ਜਾਂ ਕੀ ਹੋਇਆ, ਉਹ ਚੀਜ਼ ਦੇ ਉੱਤੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਚਾਹੁੰਦਾ ਮੈਂ।
ਹੁਣ ਉਹ ਬੰਦੇ ਦੇ ਜੇਬ ਦੇ ਵਿੱਚੋਂ ਕੂਲ ਲਿਪ ਦੀ ਪੁੜੀ ਫੜੀ ਗਈ, ਇਹਨਾਂ ਨੇ ਉੱਥੇ ਉਹਨੂੰ ਕੁੱਟਿਆ। ਹਾਲਾਂਕਿ ਉਹਨੂੰ ਚੰਗੇ ਤਰੀਕੇ ਨਾਲ ਸਮਝਾ ਸਕਦੇ ਸੀਗੇ ਵੀ ਦੇਖ, ਹਲੇ ਇੱਕ ਗੱਲ ਹੋਰ ਵੀ ਕਹਿੰਦੀ ਹੈ ਭੇਡ, ਕਹਿੰਦੇ ਜੇ ਸਮਝਦਾ ਹੁੰਦਾ ਤਾਂ ਲੈ ਕੇ ਨਾ ਆਉਂਦਾ ਨਾਲ। ਹੁਣ ਮੈਂ ਇਹ ਚੀਜ਼ ਦੀ ਗਾਰੰਟੀ ਲਿਖ ਕੇ ਦਿੰਦਾ ਵੀ ਕਿੰਨੇ ਬੰਦੇ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋਇਆਂ ਦੇ ਵਿੱਚ ਵੀ ਜੇਬਾਂ ਦੇ ਵਿੱਚ ਹੋਊਗਾ ਕਿਸੇ ਨਾ ਕਿਸੇ। ਇਹ ਕੰਮ ਬਣਦਾ ਜਦ ਆਪਾਂ ਦਰਸ਼ਨੀ ਡਿਊਟੀ ਦੇ ਅੰਦਰਲੀ ਸਾਈਡ ਐਂਟਰ ਹੁੰਦੇ ਹਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਨੂੰ, ਜਿਹੜੀ ਮੂਹਰੇ ਤੁਹਾਡੀ ਫੋਰਸ ਲੱਗੀ ਹੋਈ ਆ ਉਹ ਆਪਣੇ ਦਸਵੰਧ ਤੋਂ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ, ਉਹਨਾਂ ਦੀ ਡਿਊਟੀ ਬਣਦੀ ਹੈ ਵੀ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋਣ ਤੋਂ ਪਹਿਲਾਂ ਬੰਦੇ ਦੀ ਇਕੱਲੇ ਇਕੱਲੇ ਦੀ ਤਲਾਸ਼ੀ, ਚੰਗੀ ਤਰ੍ਹਾਂ ਮੂੰਹ ਚੈੱਕ ਕਰੋ ਬੰਦੇ ਦਾ। ਜਾਂ ਤਾਂ ਭਾਈ ਜਿਹੜੀ ਹੁਣ ਨਵੀਂ ਇੱਕ ਟੈਕਨੋਲੋਜੀ ਆ ਗਈ, ਡੋਪ ਟੈਸਟ ਵੀ ਉੱਥੇ ਲਾ ਲਓ, ਇੰਨਾ ਦਸਵੰਧ ਚੜ੍ਹਦਾ ਉੱਥੇ ਮਸ਼ੀਨਾਂ ਖੜਾ ਕੇ ਲਾਓ ਵੀ ਕਿਤੇ ਕੋਈ ਬੰਦਾ ਘਰੋਂ ਤਾਂ ਨਹੀਂ ਜਰਦਾ ਜੁਰਦਾ ਲਾ ਕੇ ਕੋਈ ਤਕੜਾ ਤਕੜਾ ਫੀਮ ਫੂਮ ਖਾ ਕੇ ਉੱਥੇ ਅੰਦਰ ਆ ਗਿਆ। ਕਿਉਂਕਿ ਸਾਡੇ ਜਿਹੜੇ ਪੌਡਕਾਸਟ ਵਾਲੇ ਨੇ ਉਹ ਇਹੋ ਜਿਹੇ ਬਾਬਿਆਂ ਨੂੰ ਬਿਠਾ ਕੇ ਇੰਟਰਵਿਊ ਕਰਦੇ ਨੇ, ਉਹਨਾਂ ਕੋਲੋਂ ਪ੍ਰਮੋਟ ਕਰਾਉਂਦੇ ਨੇ, ਕਹਿੰਦੇ ਨੇ ਭਾਈ ਕਹਿੰਦੇ ਫੀਮ ਫੂਮ ਖਾਣੀ ਵਧੀਆ, ਉਹਨਾਂ ਵੱਲੋਂ ਇਹੋ ਜਿਹੇ ਬਿਆਨ ਵੀ ਦਿੱਤੇ ਜਾਂਦੇ ਨੇ, ਕਦੇ ਫੀਮ ਖਾ ਕੇ ਗੁਰਦੁਆਰੇ ਚੱਲ ਜਿਓ, ਭਾਂਡੇ ਦੇਖੋ ਕਿਵੇਂ ਚਮਕਾ ਦੋਗੇ। ਸੋ ਇਹ ਗੱਲਾਂ ਜਿਹੜੀਆਂ ਕਰਨੀਆਂ ਜ਼ਰੂਰੀ ਨੇ, ਇਹ ਕੰਮ ਡਿਊਟੀ ਬਣਦੀ ਹੈ ਸਾਡੇ ਜਿਹੜੇ ਮੂਹਰੇ ਸਿੰਘ ਖੜੇ ਨੇ ਉਹਨਾਂ ਦੀ। ਜੇ ਕੋਈ ਹੋਰ ਬੰਦਾ, ਹੁਣ ਉਹਨੂੰ ਬੰਦੇ ਨੂੰ ਕਿਵੇਂ ਪਤਾ ਲੱਗਿਆ ਵੀ ਉਹਦੀ ਜੇਬ ਦੇ ਵਿੱਚ, ਹੁਣ ਮੈਂ ਮਤਲਬ ਤੁਰਿਆ ਜਾਂਦਾ, ਕਿਸੇ ਨੂੰ ਕੀ ਪਤਾ ਮੇਰੀ ਜੇਬ ਦੇ ਵਿੱਚ ਕੀ ਆ, ਕਿਸੇ ਨੂੰ ਪਤਾ ਨਹੀਂ ਹੈਗਾ। ਉਹ ਬੰਦੇ ਨੇ ਉਹਨੂੰ ਫੜਿਆ ਵੀ ਉਹਦੀ ਜੇਬ 'ਚ ਕੀ ਆ, ਇਕੱਲਾ ਉਹ ਨਹੀਂ, ਹੋਰ ਵੀ ਬਥੇਰੇ ਬੰਦੇ ਹੋਣਗੇ। ਤੇ ਫੜਿਆ ਕਿਹੜੀ ਸਾਈਡ? ਦਰਬਾਰ ਸਾਹਿਬ ਤੋਂ ਬਾਹਰ। ਉੱਥੇ ਦੁਕਾਨਾਂ ਵਿੱਚ ਵੀ ਬੜਾ ਕੁਝ ਵਿਕਦਾ ਹੋਊਗਾ, ਚਾਹੇ ਅੰਡਰ ਟੇਬਲ ਵਿਕਦਾ ਹੋਵੇ, ਚਾਹੇ ਟੇਬਲ ਦੇ ਉੱਤੋਂ ਵਿਕਦਾ ਹੋਵੇ, ਬੜੀਆਂ ਵੀਡੀਓ ਆਪਣੇ ਕੋਲ ਪਹੁੰਚਦੀਆਂ ਨੇ। ਤੇ ਉੱਥੇ ਕਈ ਇਦਾਂ ਦੇ ਬੰਦੇ ਵੀ ਪਹੁੰਚੇ ਹੋਣਗੇ, ਖਾਸ ਕਰਕੇ ਉਹ ਵੀ ਬੰਦੇ ਵੀ ਹੋਣਗੇ ਵੀ ਜਿਹੜੇ ਬੰਦੇ ਭਾਈ ਰੋਜ਼ ਰੋਜ਼ ਇਹ ਕੰਮ ਕਰਦੇ ਨੇ, ਕਰਕੇ ਬੈਠੇ ਵੀ ਹੋਣਗੇ, ਪਰ ਉਹਨਾਂ ਤੱਕ ਕਦੇ ਤੱਕ ਬੰਦੇ ਪਹੁੰਚੇ ਨਹੀਂ ਹੈਗੇ। ਉਸ ਮੁੱਦੇ ਨੂੰ ਹੀ ਲੈ ਕੇ ਜਿਹੜਾ ਇਹ ਰੌਲਾ ਪਾਉਂਦੇ ਨੇ ਨਸ਼ੇ ਦਾ ਪੰਜਾਬ ਦਾ, ਜੋ ਅੱਜ ਬਿਆਨ ਆਪਣੇ ਮੁੱਖ ਮੰਤਰੀ ਤੇ ਨਾਲ ਆਪਣੇ ਜਥੇਦਾਰ ਸਾਹਿਬ ਦੋਨੇ ਭਿੜਨ ਲੱਗੇ ਹੋਏ ਨੇ, ਪੂਰੇ ਪੰਜਾਬ ਨੂੰ ਪਤਾ, ਪੂਰੀ ਭੇਡ ਜਗਤ ਦੇ ਵਿੱਚ ਵੀ ਇਹ ਪੂਰੀ ਅਨਾਉਂਸਮੈਂਟ ਹੋਈ ਹੋਈ ਆ ਵੀ ਭਾਈ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ, ਇਹ ਭਾਈ ਚਿੱਟੇ ਦਾ ਜਾਂ ਕੁਝ ਵੀ ਜਿਹੜਾ ਕੁਛ ਇਹ ਕਹਿੰਦੇ ਨੇ, ਪੰਜਾਬ ਸਰਕਾਰ ਨੇ ਆਉਂਦੀ ਸਾਰ ਜਿਹੜੇ ਆਪਣੇ ਵਾਅਦੇ ਕੀਤੇ ਸੀ ਭਾਈ ਉਹਨਾਂ ਦੇ ਵਿੱਚੋਂ ਕੁਛ ਨਾ ਕੁਛ ਉਹਨਾਂ ਨੇ ਪੂਰਾ ਕੀਤਾ, ਚੱਕ ਲਿਆ, ਅੰਦਰ ਰੱਖਤਾ। ਇਹਨਾਂ ਨੇ ਉਹ ਬੰਦੇ ਦੀਆਂ ਸਿਫਤਾਂ ਨਹੀਂ ਕੀਤੀਆਂ, ਕਿਹਾ ਨਹੀਂ ਵੀ ਹਾਂ ਇੱਕ ਨਸ਼ੇ ਦਾ ਜਿਹੜਾ ਜਿੱਥੋਂ ਨਸ਼ਾ ਤੁਰਦਾ ਸੀ, ਜਿਹੜਾ ਕਹਿੰਦੇ ਆਉਂਦੇ ਨੇ ਇਹ, ਉੱਥੇ ਬਸ ਨਹੀਂ, ਮੁੱਖ ਮੰਤਰੀ ਵੱਲੋਂ ਕੁਛ ਕੁ ਚੀਜ਼ਾਂ ਰੱਖੀਆਂ ਗਈਆਂ, ਚਾਹੇ ਉਹ ਗੋਲਕਾਂ ਨੂੰ ਲੈ ਕੇ ਹੋਵੇ, ਚਾਹੇ ਉਹ ਸ਼੍ਰੋਮਣੀ ਕਮੇਟੀ ਨੂੰ ਲੈ ਕੇ ਹੋਵੇ, ਚਾਹੇ ਉਹ ਆਪਣੇ ਜਥੇਦਾਰ ਸਾਹਿਬ ਨੂੰ ਲੈ ਕੇ ਹੋਵੇ। ਉੱਥੇ ਭਾਈ ਇਹ ਭੇਡ ਜਗਤ ਦੇ ਵਿੱਚ ਇੱਕ ਵਾਰ ਫੇਰ ਇਹ ਜਿਹੜੀ ਭੇਡ ਐਕਟਿਵ ਹੋ ਗਈ। ਜਦ ਵੀ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਚੱਲੀ ਆ, ਕਿਤੇ ਨਾ ਕਿਤੇ ਕਿਸੇ ਨਾ ਕਿਤੇ ਕਿਸੇ ਵੀ ਟਾਈਪ ਦੇ ਵਿੱਚ ਇਹ ਚੀਜ਼ ਇਦਾਂ ਦਿਖਾਈ ਗਈ ਹੈ ਲੋਕਾਂ ਦੇ ਵਿੱਚ, ਜਾਂ ਇਹਨੂੰ ਰੋਕਣ ਦੀ ਪੂਰੀ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਪਿਛਲੀ ਵਾਰ ਚਲਾਨ ਪੇਸ਼ ਹੋਣਾ ਸੀਗਾ, amritpal singh ਹੋਣੀ ਉੱਥੇ ਅਜਨਾਲਾ ਕਰਕੇ ਬਹਿ ਗਏ।
ਇਕੱਤੀ ਮਾਰਚ ਦੇ ਤੱਕ ਉਹ ਜਿਹੜੀ ਅਜਨਾਲੇ ਦੀ ਚਲਾਨ ਪੇਸ਼ ਹੋਣੀ ਸੀਗੀ ਤੇ ਉਹ ਤੋਂ ਪਹਿਲਾਂ ਪਹਿਲਾਂ ਅੰਮ੍ਰਿਤਪਾਲ ਨੇ ਰੌਲਾ ਪਵਾਤਾ ਪੂਰੇ ਪੰਜਾਬ 'ਚ। ਉਹ ਗੱਲ ਉੱਥੇ ਠੱਪ ਹੋਈ। ਦੋ ਹਜ਼ਾਰ ਤੇਈ ਤੋਂ ਬਾਅਦ ਦੋ ਹਜ਼ਾਰ ਪੱਚੀ ਆ ਗਿਆ, ਦੁਬਾਰਾ 'ਚ ਫੇਰ ਇਹ ਮੁੱਦਾ ਉੱਠਿਆ, ਕਿਉਂਕਿ ਜ਼ਿਆਦਾਤਰ ਜੇ ਆਪਣੀ ਸਿੱਖ ਕੌਮ ਦੇ ਸਿੱਖਾਂ ਤੋਂ ਵੋਟਾਂ ਲਿੱਤੀਆਂ ਜਾਂਦੀਆਂ ਨੇ, ਇੱਕ ਬੇਅਦਬੀ ਤੇ ਇੱਕ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਲਿੱਤੀਆਂ ਜਾਂਦੀਆਂ ਨੇ। ਹੁਣ ਭਗਵੰਤ ਮਾਨ ਸਰਕਾਰ ਨੇ ਬੇਅਦਬੀ ਦੇ ਮੁੱਦੇ ਉੱਤੇ ਇਹ ਚੀਜ਼ ਚੱਕਣੀ ਸ਼ੁਰੂ ਕਰ ਲਈ। ਪਹਿਲਾਂ ਤਿੰਨ ਸੌ ਅਠਾਈ ਜਿਹੜੇ ਸਰੂਪ ਗਾਇਬ ਨੇ। ਆ ਕੱਲ ਮੈਂ ਇੱਕ ਗੱਲ ਹੋਰ ਇੱਥੇ ਐਡ ਕਰ ਦਵਾਂ, ਕੱਲ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ, ਬੀਬੀ ਗਗਨ ਕੌਰ ਸਿੱਧੂ ਇੱਕ ਪੱਤਰਕਾਰ ਆ, ਉਹ ਕਿਸੇ ਦੇ ਘਰੇ ਪੱਤਰਕਾਰ ਇੰਟਰਵਿਊ ਲੈਣ ਗਈ ਸੀ, ਕਿਸੇ ਦਾ ਗੱਲਬਾਤ ਚੱਲ ਰਹੀ ਸੀ ਉੱਥੇ ਕੁਛ, ਉੱਥੇ ਬੀੜ ਸਾਹਿਬ ਪਹੁੰਚੀਆਂ ਨੇ, ਪਰ ਕਿਹਨਾਂ ਦੇ ਥਰੂ ਪਹੁੰਚੀਆਂ ਨੇ ਪਤਾ ਹੀ ਨਹੀਂ। ਹੋ ਸਕਦਾ ਭਾਈ ਤਿੰਨ ਸੌ ਅਠਾਈ ਸਰੂਪਾਂ ਵਿੱਚੋਂ ਉੱਥੇ ਕਿਤੇ ਨਾ ਕਿਤੇ ਕੁਛ ਨਾ ਕੁਛ ਹੋਵੇ, ਕਿਉਂਕਿ ਜਿਹੜੇ ਪੁਰਾਤਨ ਸਰੂਪ ਸੀਗੇ ਆਪਣੇ ਉਹਨਾਂ 'ਚ ਬੜੇ ਸੀਗੇ। ਚਲੋ ਇਹ ਆਪਾਂ ਕਰਾਂਗੇ ਗੱਲਬਾਤ ਫੇਰ। ਹੁਣ ਜਦ ਵੀ ਉੱਠੀ ਆ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ, ਕਿਤੇ ਨਾ ਕਿਤੇ ਭਾਈ ਅੜਚਣ ਬਣਨ ਲਈ ਸਿੱਖ ਹੀ ਪਹੁੰਚੇ ਨੇ ਉੱਥੇ। ਹੁਣ ਐਤਕੀ ਆਪਣੇ ਜਥੇਦਾਰ ਸਾਹਿਬ ਨੇ ਕੁਛ ਕੁ ਬਲੌਗਰਾਂ ਦੀ, ਕੁਛ ਕੁ ਜਿਵੇਂ ਆਪਾਂ ਕਹਿ ਦਿੰਦੇ ਹਾਂ ਭਾਈ ਜਿਹੜੇ ਆਪਣੇ ਆਪ ਨੂੰ ਫੇਸਬੁੱਕੀ ਸਟਾਰ ਦੱਸਦੇ ਨੇ, ਉਹਨਾਂ ਦੀ ਵੀਡੀਓ ਦੇਖ ਕੇ ਬਿਆਨ ਦਿੱਤਾ। ਬਿਆਨ ਕਿਹੜਾ ਸੀਗਾ? ਸੋਸ਼ਲ ਮੀਡੀਆ ਤੇ ਬੈਠ ਕੇ, ਪੱਤਰਕਾਰਾਂ ਦੇ ਮੂਹਰੇ ਬੈਠ ਕੇ, ਮੀਡੀਆ ਦੇ ਮੂਹਰੇ ਬੈਠ ਕੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਿਆਨ ਦਿੰਦਾ, ਭਗਵੰਤ ਮਾਨ ਵੱਲੋਂ ਸਾਡੇ ਦਸੇ ਫੋਟੋਆਂ ਦੇ ਦਸੇ ਗੁਰੂਆਂ ਦੇ ਉੱਤੇ ਛਿੱਟੇ ਮਾਰੇ ਗਏ ਦਾਰੂ ਨਾਲ। ਭਗਵੰਤ ਮਾਨ ਵੱਲੋਂ ਸਾਡੇ ਜੋ ਆਪਣੇ ਵੀਹਵੀਂ ਸਦੀ ਦੇ ਮਹਾਨ ਯੋਧੇ ਸੰਤ ਗਿਆਨੀ ਜਰਨੈਲ ਭਿੰਡਰਾਂ ਵਾਲੇ, ਉਹਨਾਂ ਦੀ ਫੋਟੋ ਨਾਲ ਕੁਛ ਕੁਛ ਗਲਤ ਕੀਤਾ ਗਿਆ। ਚਾਰ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਕਿਸੇ ਦੇ ਦਿਮਾਗ 'ਚ ਇਹ ਗੱਲਾਂ ਹੀ ਨਹੀਂ ਆਈਆਂ। ਸਭ ਤੋਂ ਵੱਧ ਲਾਹਨਤ ਉਸ ਬੰਦੇ ਦੇ ਉੱਤੇ ਜਿਹਨੇ ਇਹ ਏ ਆਈ ਨਾਲ ਵੀਡੀਓ ਕ੍ਰੀਏਟ ਕਰਕੇ ਉਸ ਟਾਈਮ ਪੰਜਾਬ ਦੇ ਵਿੱਚ ਪਹੁੰਚਾਈ, ਜਿਹੜੇ ਟਾਈਮ ਦੇ ਵਿੱਚ ਭਗਵੰਤ ਮਾਨ ਸਰਕਾਰ ਚਾਰ ਸਾਲ ਦਾ ਸਫ਼ਰ ਪੂਰਾ ਕਰ ਚੁੱਕੀ ਸੀ। ਜੇ ਤੁਹਾਨੂੰ ਪੰਥ ਨਾਲ ਇੰਨਾ ਪਿਆਰ ਹੁੰਦਾ, ਗੁਰੂਆਂ ਨਾਲ ਇੰਨਾ ਪਿਆਰ ਹੁੰਦਾ, ਹਾਲਾਂਕਿ ਮੈਂ ਮੂਰਤੀ ਪੂਜਕ ਦੇ ਵਿੱਚ ਨਹੀਂ, ਉਹ ਇੱਕ ਡਿਫਰੈਂਟ ਵਿਸ਼ਾ, ਇਹ 'ਚ ਮੈਂ ਇੱਕ ਗੱਲ ਕਲੀਅਰ ਕਰ ਦਵਾਂ, ਜਥੇਦਾਰ ਸਾਹਿਬ ਬਿਆਨ ਦੇ ਕੇ ਫਸ ਗਏ। ਇਹ ਮੈਂ ਗੱਲ ਦੁਬਾਰਾ 'ਚ ਫੇਰ ਇੱਕ ਹੋਰ ਲਾਈਵ 'ਚ ਗੱਲ ਕਰੂੰਗਾ, ਇਹ ਕਿਉਂ, ਕਿਹੜੀ ਗੱਲ ਪਿੱਛੇ। ਹੁਣ ਭਗਵੰਤ ਮਾਨ ਵੱਲੋਂ ਜੋ ਚੀਜ਼ਾਂ ਉਹ ਪਿਛਲੇ ਪਾਸੇ ਰੌਲਾ ਪਾਉਂਦਾ ਆਉਂਦਾ ਵੀ ਉਹਨੂੰ ਇੱਕ ਵਾਰ ਸੱਦੋ ਜਾਂ ਕਰੋ ਵੀ ਮੈਂ ਗੱਲਬਾਤ ਸਾਰੀ ਖੋਲ੍ਹ ਕੇ ਰੱਖੂੰਗਾ। ਇਹ 'ਚ ਨੁਕਸਾਨ ਪਤਾ ਕਿਹਨੂੰ ਹੋਣਾ? ਜਿਹੜੇ ਬਾਦਲ ਦਲ ਵਾਲੇ ਵੀ ਭਾਈ, ਇਹ 'ਚ ਨੁਕਸਾਨ ਬਾਦਲਾਂ ਨੂੰ ਵੀ ਹੋਣਾ, ਕਿਉਂਕਿ ਚੀਜ਼ਾਂ ਬਹੁਤ ਇਹੋ ਜਿਹੀਆਂ ਪਈਆਂ ਨੇ ਜਿਹੜੀਆਂ ਬਾਹਰ ਆਉਣੀਆਂ ਨੇ। ਹੁਣ ਜਿਹੜੇ ਬੰਦੇ ਨੂੰ ਵੀਡੀਓ ਬਣਾ ਕੇ ਭੇਜੀਆਂ ਨੇ ਜਾਂ ਉੱਥੇ ਸੱਟੀਆਂ ਨੇ, ਉਹਨਾਂ ਦੇ ਵਿੱਚ ਸਿਸਟਮ ਇਹੋ ਜਿਹਾ ਚੱਲ ਪਿਆ ਵੀ ਸਭ ਤੋਂ ਬੜਾ ਪਾਪੀ ਉਹ ਬੰਦਾ ਹੋਇਆ ਵੀ ਜਿਹਨੇ ਅੱਜ ਤੱਕ ਉਹ ਵੀਡੀਓ ਭਗਵੰਤ ਮਾਨ ਜਾਂ ਵੋਟਾਂ 'ਚ ਖੜਿਆ ਸੀ ਨਾ, ਪੰਜਾਬ ਦਾ ਮੁੱਖ ਮੰਤਰੀ ਬਣਨ ਲੱਗਿਆ ਸੀਗਾ, ਜਦ ਕਿਉਂ ਨਹੀਂ ਕੱਢੀਆਂ, ਅੱਜ ਹੀ ਕਿਉਂ ਵੀਡੀਓ ਕੱਢੀਆਂ ਜਾ ਰਹੀਆਂ ਨੇ? ਕਿਉਂਕਿ ਸਰਕਾਰ ਦੁਬਾਰਾ 'ਚ ਜਿਹੜੀ ਆ ਰਹੀ ਹੈ ਨਾ, ਅਸੀਂ ਕੱਢਾਂਗੇ ਇੱਕ ਅੰਮ੍ਰਿਤਪਾਲ ਦੀ, ਉਹ ਸਾਡੇ ਕੋਲ ਪਈ ਆ ਤੇ ਉਹਨੂੰ ਅਸੀਂ ਚੈਲੰਜ ਕਰਾਂਗੇ, ਇਹਨਾਂ ਨਾਲ ਸਾਡੇ ਕੋਲ ਕੰਮ ਨਹੀਂ ਹੈਗਾ। ਉਹ ਤੇ ਅਸੀਂ ਇਨਾਮ ਰੱਖਾਂਗੇ ਲੱਖ ਰੁਪਈਆ, ਜਿਵੇਂ ਅੱਗੇ ਰੱਖਦੇ ਹਾਂ।
ਤੁਹਾਡੇ ਪੰਜਾਬ 'ਚ, ਪੂਰੇ ਵਰਲਡ ਤੇ, ਉਹਨੂੰ ਜਿਹੜਾ ਬੰਦਾ ਫੇਕ ਸਿੱਧ ਕਰ ਦੇਵੇ ਏਆਈ ਨਾਲ, ਤਾਂ ਅਸੀਂ ਇਹ ਚੀਜ਼ ਦੀ ਆ ਕੇ ਮਾਫੀ ਮੰਗ ਜਾਂਗੇ ਭਾਈ ਉੱਥੇ ਆਇਓ, ਤੁਹਾਨੂੰ ਅਸਲ ਦਿਖਾਵਾਂਗੇ ਵੀਡੀਓ ਹੁੰਦੀ ਕੀ ਆ। ਅਟਕੋ ਹਲੇ, ਕੋਈ ਗੱਲ ਨਹੀਂ, ਹਲੇ ਤੁਹਾਨੂੰ ਦਿਖਾਵਾਂਗੇ ਵੀਡੀਓ ਹੁੰਦੀ ਕੀ ਆ। ਜਿਵੇਂ ਇੱਕ ਮੇਰਾ ਸਾਲਾ ਥੱਲੇ ਆਇਆ ਹੁਣ, ਉਹ ਇਹ ਮੇਰੇ ਉਹ ਸਾਲੇ ਨੇ। ਚਲੋ ਮੈਂ ਹੁਣ ਆਪਾਂ ਟੌਪਿਕ ਤੇ ਗੱਲ ਨਹੀਂ ਕਰਨੀ, ਆਪਾਂ ਫਿਰ ਆਪਣਾ ਮੁੱਦਾ ਚੇਂਜ ਹੋ ਜਾਣਾ। ਸਭ ਤੋਂ ਬੜਾ ਪਾਪੀ ਉਹ ਜਿਹਨੇ ਭਗਵੰਤ ਮਾਨ ਜਦੋਂ ਮੁੱਖ ਮੰਤਰੀ ਖੜਿਆ ਸੀਗਾ ਪੰਜਾਬ ਦੇ ਵਿੱਚ, ਜਦ ਕਿਉਂ ਨਹੀਂ ਕੱਢੀਆਂ? ਇਹ ਹੁਣ ਤਾਂ ਬਣੀਆਂ ਨੇ ਵੀਡੀਓ, ਪੁਰਾਣੀਆਂ ਬਣੀਆਂ ਹੋਈਆਂ ਨੇ। ਦੂਜੀ ਗੱਲ, ਜੇ ਸਿੱਖ ਕੌਮ, ਸਿੱਖ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਭਾਈ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ ਦੱਸੇ ਗੁਰੂ ਵੀ ਉਹ ਫੋਟੋ ਉਹਨਾਂ ਦੀਆਂ ਨੇ, ਜਿਵੇਂ ਜਥੇਦਾਰ ਸਾਹਿਬ ਦਾ ਬਿਆਨ ਆਇਆ। ਅੱਛਾ, ਜਥੇਦਾਰ ਸਾਹਿਬ ਬਿਆਨ ਦਿੰਦੇ ਨੇ ਤੇ ਬਿਆਨ ਤੋਂ ਬਾਅਦ ਇੱਕ ਲਾਈਨ ਹੋਰ ਜੋੜਦੇ ਨੇ ਉਹ। ਅਕਸਰ ਕਹਿੰਦਾ ਜਿਹੜੀ ਵੀਡੀਓ ਬਣੀਆਂ ਨੇ, ਇਹ ਕਹਿੰਦਾ ਜਾਂਚ ਦਾ ਵਿਸ਼ਾ ਵੀ ਏਆਈ ਕ੍ਰੀਏਟ ਨਾਲ ਦੀ ਬਣੀ ਹੋਈ ਆ। ਹਾਲਾਂਕਿ ਜਥੇਦਾਰ ਸਾਹਿਬ ਨੂੰ ਪਹਿਲਾਂ ਇਹ ਚੀਜ਼ ਕਨਫਰਮ ਕਰ ਦੇਣੀ ਚਾਹੀਦੀ ਸੀਗੀ, ਪਹਿਲਾਂ ਸਬੂਤ ਰੱਖਦਾ ਆਪਣੇ ਕੋਲ ਵੀ ਮੈਂ ਕਿਸੇ ਮੰਤਰੀ ਤੇ ਜਾਂ ਕਿਸੇ ਮੁੱਖ ਮੰਤਰੀ ਤੇ ਕੋਈ ਇਲਜ਼ਾਮ ਲਾ ਰਿਹਾ। ਇਹ ਹੁਣੇ ਕਿਉਂ ਉੱਠੀਆਂ ਨੇ? ਕਿਉਂਕਿ ਤਿੰਨ ਸੌ ਅਠਾਈ ਰੁਪਏ ਦੀ ਗੱਲ ਦੁਬਾਰਾ ਚ ਫੇਰ ਹੋਣ ਲੱਗ ਗਈ। ਇਲਜ਼ਾਮ ਲਾ ਰਿਹਾ ਵੀ ਮੇਰੇ ਕੋਲ ਰਿਪੋਰਟਾਂ ਹੋਣੀਆਂ ਚਾਹੀਦੀਆਂ ਨੇ। ਜੇ ਕੱਲ ਕਲਾਂ ਝੂਠੀਆਂ ਹੋ ਗਈਆਂ, ਮੈਂ ਇੱਕ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਾਂ ਵੀ ਮੇਰੇ ਤੇ ਉਂਗਲੀਆਂ ਉੱਠਣਗੀਆਂ। ਤੇ ਅੱਜ ਉਹ ਉੱਠ ਰਹੀਆਂ ਨੇ, ਅੱਜ ਉਹ ਉੱਠ ਰਹੀਆਂ ਨੇ ਸੋਸ਼ਲ ਮੀਡੀਆ ਤੇ। ਮੈਂ ਕਹਿੰਦਾ ਜਿੰਨਾ ਉਹਨਾਂ ਹਰਪ੍ਰੀਤ ਜਿਹੜੇ ਆਪਣੇ ਐਕਸ ਜਥੇਦਾਰ ਸੀਗੇ, ਉਹਨਾਂ ਦਾ ਨਾ ਜਿਵੇਂ ਕਹਿੰਦੇ ਨੇ ਵੀ ਆਪਾਂ ਗੱਲਬਾਤ ਨਹੀਂ ਤੁਰੀ ਜਿੰਨੀ ਨਹੀਂ ਤੁਰੀ ਆ। ਸੋ ਜਥੇਦਾਰ ਸਾਹਿਬ ਨੂੰ ਪਹਿਲਾਂ ਚੀਜ਼ ਰਿਪੋਰਟ ਲੈਣੀ ਚਾਹੀਦੀ ਸੀਗੀ, ਫਿਰ ਤੇ ਬਿਆਨ ਦੇਣਾ ਚਾਹੀਦਾ ਸੀਗਾ। ਪਰ ਜਥੇਦਾਰ ਸਾਹਿਬ ਨੇ ਪਹਿਲਾਂ ਇਹ ਤੇ ਬਿਆਨ ਦਿੱਤਾ ਤੇ ਬਾਅਦ ਚ ਕਹਿੰਦਾ ਮੈਂ ਉਹਨੂੰ ਏਆਈ ਨਾਲ ਅਸੀਂ ਚੈੱਕ ਕਰਾਵਾਂਗੇ ਵੀ ਭਾਈ ਏਆਈ ਨਾਲ ਤਾਂ ਨਹੀਂ ਬਣੀ ਹੋਈਆਂ। ਸੋ ਇਹ ਇੱਕ ਜਥੇਦਾਰ ਦੀ ਕਰੈਕਟਰ ਨਹੀਂ ਹੋ ਸਕਦਾ। ਦੂਜੀ ਗੱਲ, ਭਗਵੰਤ ਮਾਨ, ਜਿਵੇਂ ਪਹਿਲਾਂ ਮੈਂ ਕਹਿ ਕੇ ਹਟਿਆ ਵੀ ਜਿਉਂ-ਜਿਉਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਤੁਰੀ ਜਾਂਦੀ ਆ, ਇਹਨੂੰ ਵਿਰੋਧ ਦੇ ਕਰਨ ਲਈ ਆਪਣੇ ਹੀ ਸਿੱਖ ਮੂਹਰੇ ਆਈ ਜਾਂਦੇ ਨੇ। ਸੋ ਇੱਥੇ ਆਪਾਂ ਆਪਣੇ ਕਰੈਕਟਰ ਕਲੀਅਰ ਕਰੀਏ ਵੀ ਅਸੀਂ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਜਾਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰਨੀ ਆ, ਉਹਨਾਂ ਦਾ ਇਨਸਾਫ ਚਾਹੁੰਦੇ ਹੋ ਜਾਂ ਨਹੀਂ। ਅੱਜ ਮੈਂ ਜਿਹੜੀ ਲਾਈਵ ਆ ਇਹ ਇੰਨੀ ਕੁ ਬਣਾ ਕੇ ਇੱਥੇ ਛੱਡਦਾ। ਬੜੇ ਬੰਦਿਆਂ ਨੇ ਤੇ ਆਪਣਾ ਦਿਮਾਗ ਦਿੱਤਾ, ਬੜੇ ਬੰਦਿਆਂ ਨੇ ਤੇ ਆਪਣੇ ਵਿਚਾਰ ਦੱਸਤੇ, ਤੇ ਉਹਨਾਂ ਵੀਰਾਂ ਨੂੰ ਵੀ ਮੇਰਾ ਸਵਾਲ ਆ ਵੀ ਸਵਾਲ ਅੱਜ ਡਿਕਲੇਅਰ ਕਰੋ ਵੀ ਤਿੰਨ ਸੌ ਅਠਾਈ ਸਰੂਪ ਤੁਹਾਨੂੰ ਪਤਾ ਲੱਗਣੇ ਚਾਹੀਦੇ ਨੇ ਵੀ ਕਿੱਥੇ ਗਏ ਜਾਂ ਕੀ ਹੋਇਆ, ਜਾਂ ਫਿਰ ਆਪਾਂ ਕੱਲੀਆਂ ਫੇਸਬੁੱਕ ਤੇ ਬੈਠ ਕੇ ਪੋਸਟਾਂ ਪਾਉਣੀਆਂ ਨੇ, ਜਾਂ ਜਿਹੜੀ ਦੂਜੀ ਸਰਕਾਰ ਮਗਰੋਂ ਬਣਨੀ ਆ ਉਹਨਾਂ ਨੂੰ ਇਹ ਮੁੱਦਾ ਖੁੱਲ੍ਹਾ ਚਾਹੀਦਾ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ ਤੇ।